ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਵਾਂ। ਦੀਨ ਦਰਦ ਦੁਖ ਭੰਜਨਾ, ਕਟ ਕਟ ਨਾਥ ਅਨਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਮੇਰੇ ਸਤਿਗੁਰ ਦਾਤਾ ਜੀ, ਕਿਰਪਾ ਕਰੋ ਤੇਰੇ ਗੁਣ ਗਾਵਾਂ। ਸਤਿਗੁਰ ਦਾਤਾ ਜੀ, ਕਿਰਪਾ ਕਰੋ ਤੇਰੇ ਗੁਣ ਗਾਵਾਂ।
ਸਤਿਗੁਰ ਦਾਤਾ ਜੀ, ਕਿਰਪਾ ਕਰੋ ਤੇਰੇ ਗੁਣ ਗਾਵਾਂ। ਸਤਿਗੁਰ ਦਾਤਾ ਜੀ, ਕਿਰਪਾ ਕਰੋ ਤੇਰੇ ਗੁਣ ਗਾਵਾਂ।
ਸਤਿਗੁਰ
ਦਾਤਾ ਜੀ, ਕਿਰਪਾ ਕਰੋ ਤੇਰੇ ਗੁਣ ਗਾਵਾਂ। ਸਤਿਗੁਰ ਦਾਤਾ ਜੀ, ਕਿਰਪਾ ਕਰੋ ਤੇਰੇ ਗੁਣ ਗਾਵਾਂ।
ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ ਜੀ। ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ ਜੀ।
ਓ ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ।
ਗੁਣ ਗਾਵਾਂ, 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 ਗੁਣ ਗਾਵਾਂ।
ਵਿਸਰ ਨਾਹੀ ਦਾਤਾ ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਮੇਰੀ ਮੇਰੀ ਕਹਿਰੋ ਕਰਤੇ ਦੁਰਯੋਧਨ ਸੇ ਭਾਈ। ਬਾਰੇ ਜੋਜਨ ਛਤਰ ਚਲੇ ਥਾ ਦੇਵ ਗਿਰਜ ਨਾ ਖਾਈ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਤੇ ਅਧਿਕਾਈ। ਕਹਾ ਪਇਓ ਦਰਵਾਨੇ ਹਾਥੀ ਖਿਨ ਮੈਂ ਭਈ ਪਰਾਈ। ਗੁਰਵਾਸਾ ਸਿਉ ਕਰਤ ਠਗੌਰੀ ਯਾਦਵ ਫਲ ਪਾਏ। ਕਰ ਕਿਰਪਾ ਜਨ ਆਪਣੇ ਉਪਰ ਨਾਮ ਦੇਉ ਹਰ ਗੁਣ ਗਾਏ। ਮੇਰੇ ਸਤਿਗੁਰ ਦਾਤਾ ਜੀ ਕਿਰਪਾ ਕਰੋ ਤੇਰੇ ਗੁਣ ਗਾਵਾਂ। ਸਤਿਗੁਰ ਦਾਤਾ ਜੀ ਕਿਰਪਾ ਕਰੋ ਤੇਰੇ ਗੁਣ ਗਾਵਾਂ।
ਸਤਿਗੁਰ ਦਾਤਾ ਜੀ ਕਿਰਪਾ ਕਰੋ ਤੇਰੇ ਗੁਣ ਗਾਵਾਂ। ਸਤਿਗੁਰ ਦਾਤਾ ਜੀ ਕਿਰਪਾ ਕਰੋ ਤੇਰੇ ਗੁਣ ਗਾਵਾਂ।
ਜਪੋ ਸਤਿ ਗੁਰ ਦਾਤਾ ਜੀ ਕਿਰਪਾ ਕਰੋ, ਮੇਰੇ ਸਤਿਗੁਰ ਦਾਤਾ ਕਿਰਪਾ
ਕਰੋ, ਤੇਰੇ ਗੁਣ ਗਾਵਾਂ।
ਮੈਨੂੰ ਪਤਾ ਹੈ ਤੁਸੀਂ ਲੰਗਰ ਛਕ ਕੇ ਬੈਠੇ ਹੋ। ਰੱਜੇ ਬੰਦੇ ਨੂੰ ਕਹੋ ਕਿ ਭਾਈ ਥੋੜਾ ਸਿਮਰਨ ਕਰ ਲੈ, ਕੰਮ ਤਾਂ ਸੌਖਾ ਕਿ ਔਖਾ? ਕੰਮ ਔਖਾ ਹੀ ਹੈ। ਇਸ ਲਈ ਮੈਨੂੰ ਪਤਾ ਹੈ, ਮੈਂ ਆਉਂਦੇ ਹੀ ਵੇਖ ਲਿਆ, ਮੈਂ ਕਿਹਾ ਭਾਈ ਲੰਗਰ ਛਕੀ ਜਾਂਦੇ ਹੈ। ਤੇ ਮੈਨੂੰ ਗੁਰਦੁਆਰਾ ਸਾਹਿਬ ਦੇ ਮੁਖੀ ਕਹਿਣ ਲੱਗੇ, ਮਹਾਰਾਜ ਤੁਸੀਂ ਵੀ ਛਕ ਲਓ। ਮੈਂ ਕਿਹਾ ਫਿਰ ਦੋਨੇ ਇੱਕੋ ਜਿਹੇ ਹੋ ਜਾਣ। ਆਖੋ ਸਤਨਾਮ। ਫਿਰ ਰੱਜਾ ਰੱਜੇ ਨੂੰ ਰੱਬ ਦੀ ਗੱਲ ਕਿੱਥੋਂ ਸੁਣਾਵੇ? ਗੁਰੂ ਪਿਆਰੀ ਸਾਧ ਸੰਗਤ, ਨਾਮ ਦੇ ਰਸੀਏ ਸੰਤ ਜਨਾਂ ਦੀਆਂ ਸਾਧ ਸੰਗਤਾਂ ਕਰ ਰਹੇ ਹੋ। ਸਾਧੂਆਂ, ਦੁਨੀਆ ਤੇ ਰਸ ਬਹੁਤ ਨੇ, ਗ੍ਰੰਥਾਂ 'ਚ ਗਿਣਤੀ ਆਉਂਦੀ ਹੈ ਛੱਡ ਰਸਾਂ ਦੀ, ਛੇ ਰਸਾਂ, ਤੇ ਉਹਨਾਂ ਰਸਾਂ ਤੋਂ ਬਾਹਰ ਵੀ ਬਥੇਰੇ ਰਸ ਨੇ। ਲੇਕਿਨ ਜਿਹੜੇ ਗ੍ਰੰਥ ਗਿਣਤੀਆਂ ਕਰਦੇ ਨੇ ਛੇ ਰਸਾਂ ਦੀ, ਜਿਵੇਂ ਛੇ ਰੁੱਤਾਂ ਹੁੰਦੀਆਂ ਨੇ ਉਵੇਂ ਛੇ ਰਸ ਹੁੰਦੇ ਆ। ਉਹ ਮੁੱਖ ਨੇ ਛੇ ਰਸ, ਲੇਕਿਨ ਉਹਨਾਂ ਨਾਲ ਤਿੰਨ ਹੋਰ ਜੁੜ ਜਾਂਦੇ ਨੇ, ਫਿਰ ਨਵ ਰਸ ਬਣ ਜਾਂਦੇ ਨੇ। ਲੇਕਿਨ ਉਹ ਜਿਹੜੇ ਰਸ ਨੇ, ਉਹ ਛੱਡ ਰਸ, ਉਹ ਨਵ ਰਸ, ਉਹ ਉਸ ਰਸ ਤੋਂ ਅਲੱਗ ਨੇ ਜਿਹੜੇ ਰਸ ਨੂੰ ਸਿਮਰਨ ਕਰਨ ਵਾਲੇ ਸੰਤ ਜਨ ਪੀਂਦੇ ਨੇ। ਉਸ ਰਸ ਦਾ ਨਾਮ ਹੈ ਆਤਮ ਰਸ। ਪਿਆਰੀ ਸਾਧ ਸੰਗਤ, ਆਤਮ ਰਸ ਉਸ ਬੰਦੇ ਦੇ ਹਿੱਸੇ ਆਉਂਦਾ ਹੈ ਜਿਹਨੂੰ ਜ਼ਿੰਦਗੀ ਵਿੱਚ ਰੱਬ ਦੀ ਤਾਂਘ ਹੁੰਦੀ ਹੈ, ਜਿਹਨੂੰ ਜ਼ਿੰਦਗੀ 'ਚ ਰੱਬ ਦੀ ਤਲਾਸ਼ ਹੁੰਦੀ ਹੈ। ਆਖੋ ਸਤਨਾਮ। ਜੱਗ ਤਾਂ ਦੁਨੀਆ ਲੱਭਦੀ ਫਿਰਦੀ ਹੈ, ਸੰਸਾਰ ਤਾਂ ਦੁਨੀਆ ਲੱਭਦੀ ਫਿਰਦੀ ਹੈ, ਲੇਕਿਨ ਜਿਹੜੇ ਰੱਬ ਦੀ ਤਲਾਸ਼ ਵਿੱਚ ਰਹਿੰਦੇ ਨੇ, ਜਿਵੇਂ ਆਪਾਂ ਸੁਣਦੇ ਹਾਂ ਕਿ ਕਾਗਾ ਕਰੰਗ ਢੰਢੋਲਿਆ ਸਗਰਾ ਖਾਇਆ ਮਾਸ, ਇਹ ਦੋਏ ਨੈਣਾ ਮਤ ਚੋਇਓ ਫਿਰ ਦੇਖਣ ਕੀ। ਉਹ ਲੋਕ ਜਿਹੜੇ ਪਰਮਾਤਮਾ ਦੀ, ਜਿਹੜੇ ਰੱਬ ਦੀ ਤਲਾਸ਼ ਵਿੱਚ ਰਹਿੰਦੇ ਨੇ, ਜਿਹੜੇ ਆਪਣੇ ਮਾਲਕ ਦੇ ਦੀਦਾਰ ਕਰਨ ਦੀ ਤਾਂਘ ਵਿੱਚ ਰਹਿੰਦੇ ਨੇ। ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀਆਂ ਪਵਿੱਤਰ ਯਾਦਾਂ ਨੂੰ ਸਮਰਪਿਤ ਇਹ ਸਮਾਗਮ ਹੋ ਰਿਹਾ। ਪਿਆਰੀ ਸਾਧ ਸੰਗਤ, ਥੋੜਾ ਜਿਹਾ ਧਿਆਨ ਨਾਲ ਸ਼ਰਵਣ ਕਰਿਓ, ਸਮਝਿਓ ਗੱਲ ਨੂੰ ਬੜੇ ਪ੍ਰੇਮ ਦੇ ਨਾਲ। ਛੱਡ ਰਸਾਂ ਦੇ ਵਿੱਚ, ਨਵ ਰਸਾਂ ਦੇ ਵਿੱਚ, ਛੇ ਰੁੱਤਾਂ ਦੇ ਵਿੱਚ ਉਹ ਆਨੰਦ ਨਹੀਂ ਹੈ, ਉਹ ਚੈਨ ਨਹੀਂ ਹੈ ਜਿਹੜਾ ਚੈਨ ਆਤਮ ਰਸ ਵਿੱਚ ਮਿਲਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ, ਔਰ ਬਾਣੀ ਦਾ ਫਰਮਾਨ ਹੈ ਕਿ ਆਤਮ ਰਸ ਜਿਨ ਜਾਣਿਆ ਹਰ ਰੰਗ ਸਹਿਜੇ ਮਾਣ, ਨਾਨਕ ਧੰਨ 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 ਜਨ ਆਏ ਤੇ ਪਰਵਾਣ। ਜੇ ਆਪਾਂ ਸਾਹਿਬ ਦੀ ਗੱਲ ਨੂੰ ਮੰਨਦੇ ਹਾਂ, ਜੇ ਆਪਾਂ ਸਤਿਗੁਰ ਦੀ ਗੱਲ ਨੂੰ ਮੰਨਦੇ ਹਾਂ, ਜੇ ਆਪਾਂ ਗੁਰੂ ਦੇ ਚਰਨਾਂ 'ਚ ਸਿਰ ਝੁਕਾਉਂਦੇ ਹਾਂ, ਕਹਿੰਦੇ ਹਾਂ ਸੱਚੇ ਪਾਤਸ਼ਾਹ ਜਿਵੈ ਜਿਵ ਹੁਕਮ ਤਿਵੈ ਤਿਵ ਕਾਰ। ਮਹਾਰਾਜ ਜੋ ਤੁਸੀਂ ਆਗਿਆ ਕਰਦੇ ਹੋ ਉਹ ਸਾਨੂੰ ਕਬੂਲ ਹੈ। ਜੇ ਉਸ ਆਗਿਆ ਨੂੰ ਆਪਾਂ ਕਬੂਲ ਕਰਦੇ ਹਾਂ ਤਾਂ ਸਤਿਗੁਰ ਸਮਝਾਉਂਦੇ ਨੇ, ਭਾਈ ਜਿਨ੍ਹਾਂ ਨਾਮ ਦੇ ਰਸੀਆਂ ਨੂੰ ਤੁਸੀਂ ਯਾਦ ਕਰਦੇ ਹੋ ਨਾ, ਜਿਹੜੇ ਨਾਮ ਦੇ ਰਸੀਆਂ ਨੂੰ ਤੁਸੀਂ ਪ੍ਰੇਮ ਕਰਦੇ ਹੋ, ਉਹ ਨਾਮ ਦੇ ਰਸੀਏ ਕੈਸੇ ਨੇ? ਜਿਨ੍ਹਾਂ ਨੇ ਆਤਮ ਰਸ ਨੂੰ ਜਾਣਿਆ, ਜਿਨ੍ਹਾਂ ਨੇ ਉਸ ਆਤਮ ਰਸ ਨੂੰ ਪਛਾਣਿਆ। ਹੁਣ ਆਤਮ ਰਸ ਕੀ ਹੈ? ਕਿ ਉਹ ਰਸ ਜਿਹਦੇ ਵਿੱਚ ਸਾਹਿਬ ਨਾਲ ਅੰਗ ਸੰਗ ਮਹਿਸੂਸ ਹੁੰਦਾ ਹੈ, ਉਹ ਰਸ ਜਿਹਦੇ ਨਾਲ ਸਮਝ ਵਿੱਚ ਆਉਂਦਾ ਹੈ ਕਿ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਔਰ ਉਹ ਰਸ ਦੇ ਰਸੀਏ ਨੇ ਸੰਤ ਜਨ, ਸਾਧੂ ਜਨ, ਜਿਨ੍ਹਾਂ ਦੀਆਂ ਯਾਦਾਂ ਮਨਾ ਰਹੇ ਹੋ, ਕਿਉਂਕਿ ਇਸ ਰਸ ਦਾ ਰਸੀਆ ਹਰ ਕੋਈ ਨਹੀਂ ਹੁੰਦਾ। ਦੁਨੀਆ ਦੇ ਨਵ ਰਸਾਂ ਦੇ ਰਸੀਏ ਦੁਨੀਆ ਵਿੱਚ ਕਰੋੜਾਂ ਮਿਲਣਗੇ, ਲੇਕਿਨ ਆਤਮ ਰਸ ਦਾ ਰਸੀਆ ਕੋਈ ਵਿਰਲਾ ਮਿਲਦਾ ਹੈ। ਔਰ ਮੈਂ ਕੋਈ ਵਿਰਲਾ ਕਹਿ ਦਿੱਤਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰ ਕਹਿੰਦੇ ਭਾਈ ਕਰੋੜਾਂ ਵਿੱਚੋਂ ਕੋਈ ਇੱਕ ਹੁੰਦਾ ਹੈ। ਆਖੋ ਸਤਨਾਮ। ਕਰੋੜਾਂ ਵਿੱਚੋਂ ਇੱਕ। ਸਾਹਿਬ ਕਹਿੰਦੇ ਕੋਟਨ ਮੈਂ ਕੋਊ। ਕੋਟਨ ਦਾ ਮਤਲਬ ਹੈ ਕਰੋੜਾਂ। ਕਰੋੜਾਂ ਵਿੱਚ ਕੀ ਹੈ ਮਹਾਰਾਜ? ਕਹਿੰਦੇ ਕੋਟਨ ਮੈਂ ਕੋਊ, ਕਰੋੜਾਂ ਵਿੱਚ ਕੋਈ ਇੱਕ ਵਿਰਲਾ ਹੁੰਦਾ ਹੈ। ਕਿਹੜਾ ਵਿਰਲਾ, ਕਿਸ ਤਰ੍ਹਾਂ ਦਾ ਵਿਰਲਾ, ਕਰੋੜਾਂ ਵਿੱਚ ਇੱਕ ਉਹ ਕੈਸਾ ਹੈ, ਉਹ ਕੌਣ ਹੈ ਮਹਾਰਾਜ? ਸਤਿਗੁਰ ਕਹਿੰਦੇ ਨਾਰਾਇਣ ਜਹ ਚੀਤ, ਕਿ ਜਿਸ ਦੇ ਚਿੱਤ ਵਿੱਚ, ਜਿਸ ਦੇ ਮਨ ਵਿੱਚ, ਜਿਸ ਦੀਆਂ ਸਾਹਾਂ ਵਿੱਚ, ਜਿਸ ਦੇ ਵਿਚਾਰਾਂ ਵਿੱਚ, ਜਿਸ ਦੇ ਸੰਕਲਪਾਂ ਵਿੱਚ ਬਸ ਇੱਕੋ ਹੀ ਗੱਲ ਚੱਲਦੀ ਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਸ ਦੇ ਸੰਕਲਪਾਂ ਵਿੱਚ ਸਿਮਰਨ ਹੈ, ਜਿਸ ਦੇ ਸੰਕਲਪਾਂ ਵਿੱਚ ਰਾਮ ਨਾਮ ਹੈ, ਜਿਸ ਦੀ ਪਿਆਸ ਕੀ ਹੈ ਕਿ ਕਦੋਂ ਹੋਣਗੇ ਦੀਦਾਰੇ ਤੇਰੇ, ਜੱਗ ਜੱਗ ਨੂੰ ਵੇਖਣਾ ਚਾਹੁੰਦਾ, ਇਹੋ ਜਿਹੇ ਲੋਕ ਬਹੁਤ ਨੇ। ਮਹਾਰਾਜ ਮੈਂ ਬਾਹਰ ਜਾ ਕੇ ਆਉਣਾ, ਮੈਂ ਵਿਦੇਸ਼ ਜਾ ਕੇ ਆਉਣਾ, ਸ਼ਹਿਰ ਜਾ ਕੇ ਆਉਣਾ, ਪਹਾੜਾਂ 'ਚ ਜਾ ਕੇ ਆਉਣਾ, ਇਹੋ ਜਿਹੇ ਲੋਕ ਬੜੇ ਲੱਭਣਗੇ। ਲੇਕਿਨ ਐਸਾ ਬੰਦਾ ਜਿਹੜਾ ਕਵੇ ਮਹਾਰਾਜ ਮੈਂ ਰੱਬ ਨੂੰ ਮਿਲਣਾ ਚਾਹੁੰਦਾ ਹੈ, ਐਸਾ ਕੋਈ ਵਿਰਲਾ ਹੈ ਜਿਹੜਾ ਇਹ ਕਹਿੰਦਾ ਹੋਵੇ ਕਿ ਕਦੋਂ ਹੋਣਗੇ ਦੀਦਾਰੇ ਤੇਰੇ। ਮੈਂ ਧਾਰਨਾ ਤਾਂ ਪੜ੍ਹ ਰਿਹਾ ਵੀ ਥੋੜ੍ਹੀ ਜਿਹੀ ਹਿੰਮਤ ਕਰ ਲਿਓ, ਜਿਹੜੇ ਪ੍ਰਸ਼ਾਦੇ ਇੱਕ ਦੋ ਖਾਧੇ ਆ ਨਾ ਹਜਮ ਹੋ ਜਾਣਗੇ। ਆਖੋ ਸਤਨਾਮ। ਨਾਲੇ ਕਹਿੰਦੇ ਗੁਰੂ ਘਰ ਖਾਈਏ ਤੇ ਨਾਲ ਨਾਮ ਜਪੀਏ। ਜੇ ਗੁਰੂ ਘਰ ਖਾ ਕੇ ਨਾਮ ਨਾ ਨਾ ਜਪੀਏ, ਘਰੇ ਚਲੇ ਜਾਈਏ ਆਈ ਤਾਂ ਘਰੇ ਜਾਂਦੇ ਲੜਾਈ ਹੋ ਜਾਂਦੀ ਹੈ। ਇਸ ਲਈ ਭਾਈ ਗੁਰੂ ਘਰ ਜਿਹੜਾ ਬੰਦਾ ਪ੍ਰਸ਼ਾਦੇ ਛਕੇ ਨਾਲ ਦੋ ਘੜੀ ਸਿਮਰਨ ਕਰੇ ਤੇ ਕਹੋ ਕਦੋਂ ਹੋਣਗੇ ਦੀਦਾਰੇ ਤੇਰੇ, ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਉਡੀਕਦੀਆਂ। ਹੋਣਗੇ ਦੀਦਾਰੇ ਤੇਰੇ, ਅੱਖੀਆਂ ਉਡੀਕਦੀਆਂ।
ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਉਡੀਕਦੀਆਂ। ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਉਡੀਕਦੀਆਂ।
ਕਦੋਂ ਹੋਣਗੇ ਦੀਦਾਰੇ ਜੀ ਅੱਖੀਆਂ, ਬਣ ਗਿਆ ਕੰਮ, ਬਣ ਗਿਆ। ਦੀਦਾਰੇ ਜੀ ਅੱਖੀਆਂ
ਉਡੀਕਦੀਆਂ।
ਪਿਆਰੇ ਜੀ, ਅੱਖੀਆਂ ਉਡੀਕਦੀਆਂ, ਪਿਆਰਿਆ ਅੱਖੀਆਂ ਉਡੀਕਦੀਆਂ।
ਅੱਖੀਆਂ ਉਡੀਕਦੀਆਂ ਪਿਆਰਿਆ, ਅੱਖੀਆਂ ਉਡੀਕਦੀਆਂ। ਅੱਖੀਆਂ ਉਡੀਕਦੀਆਂ ਪਿਆਰਿਆ, ਅੱਖੀਆਂ ਉਡੀਕਦੀਆਂ।
ਕਦੋਂ ਹੋਣਗੇ ਦੀਦਾਰੇ ਅੱਖੀਆਂ, ਵਾਹ ਵਾਹ ਕਰੋ ਹਿੰਮਤ। ਕਦੋਂ ਹੋਣਗੇ, ਵਾਹ ਵਾਹ, ਅੱਖੀਆਂ
ਉਡੀਕਦੀਆਂ।
ਆ ਰਾਧਾ ਕਰਨ ਕਡੋਲਿਆ ਸਗਲਾ ਕਾਇਆ ਮਾਸ।
ਰਾਧਾ ਕਰਨ ਕਡੋਲਿਆ ਸਗਲਾ ਕਾਇਆ ਮਾਸ।
ਜੀਉ ਰਾਧਾ ਕਰਨ ਕਡੋਲਿਆ ਸਗਲਾ ਕਾਇਆ ਮਾਸ।
ਰਾਧਾ ਕਰਨ ਕਡੋਲਿਆ ਸਗਲਾ ਕਾਇਆ ਮਾਸ।
ਏ ਦੋਇ ਨੈਣਾ ਮਤ ਛੁਹਿਓ ਫਿਰ ਦੇਖਣ ਕੀ ਆਸ।
ਨੈਣਾ ਮਤ ਛੂਹਿਓ ਫਿਰ ਦੇਖਣ ਕੀ ਆਸ।
ਏ ਦੋਇ ਨੈਣਾ, ਏ ਦੋਇ ਨੈਣਾ, ਏ ਦੋਇ ਨੈਣਾ, ਏ ਦੋਇ ਨੈਣਾ,
ਏ ਦੋਇ ਨੈਣਾ, ਏ ਦੋਇ ਨੈਣਾ, ਏ ਦੋਇ ਨੈਣਾ, ਏ ਦੋਇ ਨੈਣਾ,
ਏ ਦੋਇ ਨੈਣਾ, ਏ ਦੋਇ ਨੈਣਾ, ਏ ਦੋਇ ਨੈਣਾ, ਏ ਦੋਇ ਨੈਣਾ, ਏ ਦੋਇ ਨੈਣਾ, ਏ ਦੋਇ ਨੈਣਾ, ਏ ਦੋਇ ਨੈਣਾ, ਏ ਦੋਇ ਨੈਣਾ।
ਏ ਦੋਇ ਨੈਣਾ, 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 ਏ ਦੋਇ ਨੈਣਾ,
ਏ ਦੋਇ ਨੈਣਾ ਮਤ ਛੁਹਿਓ ਫਿਰ ਦੇਖਣ ਕੀ ਆਸ। ਏ ਦੋਇ ਨੈਣਾ ਮਤ ਛੁਹਿਓ ਫਿਰ ਦੇਖਣ ਕੀ ਆਸ।
ਏ ਦੋਇ ਨੈਣਾ ਮਤ ਛੂਹਿਓ ਫਿਰ ਦੇਖਣ ਕੀ ਆਸ। ਏ ਦੋਇ ਨੈਣਾ ਮਤ ਛੂਹਿਓ ਫਿਰ ਦੇਖਣ ਕੀ ਆਸ।
ਕਦੋਂ ਹੋਣਗੇ ਦੀਦਾਰੇ ਅੱਖੀਆਂ। ਵਾਹ ਵਾਹ।
ਨਿਰਵਾਹ। ਸਾਕਤ ਸੰਗ ਨਾ ਕੀਜੀਏ ਜਾਤੇ ਹੋਏ ਬਿਨਾਹ। ਇਸ ਪੰਕਤੀ ਤੋਂ ਮੈਂ ਆਪਣਾ ਪ੍ਰਕਰਨ ਸ਼ੁਰੂ ਕੀਤਾ ਸੀ ਕਿ ਭਗਤ ਕਬੀਰ ਜੀ ਫਰਮਾਨ ਕਰਦੇ ਨੇ ਕਿ ਐ ਕਬੀਰ, ਇਸ ਜੀਵ ਨੂੰ, ਇਸ ਮਨੁੱਖ ਨੂੰ ਸਮਝਾਉਣਾ ਕੀਤਾ ਆ ਕਿ ਕਦੇ ਸਮਾਂ ਬਣੇ ਫਿਰ ਉਹਨਾਂ ਪੁਰਸ਼ਾਂ ਦੀ ਸੰਗਤ ਕਰੀ, ਉਹਨਾਂ ਪੁਸਤਕਾਂ ਨੂੰ ਪੜ੍ਹੀ, ਕਿੰਨਾਂ ਦੀ ਸੰਗਤ? ਸੰਗਤ ਕਰੀਐ ਸਾਧ ਕੀ ਅੰਤ ਕਰੇ ਨਿਰਵਾਹ। ਸਾਕਤ ਸੰਗ ਨਾ ਕੀਜੀਏ ਜਾਤੇ ਹੋਏ ਬਿਨਾਹ। ਭਗਤ ਕਬੀਰ ਜੀ ਸਮਝਾਉਣਾ ਕਰਦੇ ਕਿ ਉਹਨਾਂ ਮਹਾਂਪੁਰਸ਼ਾਂ ਦੀ ਸੰਗਤ ਕਰ ਜੋ ਆਪ ਜਪੈ ਅਵਰਹਿ ਨਾਮ ਜਪਾਵੇ। ਜਿਹੜੇ ਆਪ ਦੇ ਸਾਧੂ ਨਾਮ ਦੇ ਰਸੀਏ ਹੁੰਦੇ ਹੀ ਨੇ, ਆਪ ਦੇ ਪਰਮੇਸ਼ਰ ਦਾ ਆਪਣੇ ਗੁਰੂ ਨੂੰ ਪੁੱਛ ਕੇ, ਗੁਰੂ ਧਾਰਨ ਕਰਕੇ, ਗੁਰੂ ਕੋ ਨਾਮ ਦੀ ਦਾਤ ਲੈ ਕੇ ਆਪ ਦੇ ਪਰਮੇਸ਼ਰ ਦਾ ਨਾਮ ਜਪਦੇ ਨੇ।
ਤੇ ਆਪ ਜਪਹਿ ਅਵਰਹਿ ਨਾਮ ਜਪਾਵੇ, ਆਂਦੇ ਦੂਸਰਿਆਂ ਨੂੰ ਨਾਮ ਜਪਾਉਂਦੇ ਨੇ, ਭੁੱਲੀ ਹੋਈ ਲੁਕਾਈ ਨੂੰ ਸਿੱਧੇ ਰਸਤੇ ਪਾਉਂਦੇ ਨੇ, ਨਾਮ ਦਾ ਛਿੱਟਾ ਸਭ ਸੰਸਾਰ ਤੇ ਦਿੰਦੇ ਨੇ। ਸੰਤ ਬਾਬਾ ਕਰਮ ਸਿੰਘ ਜੀ ਦੇ ਤੁਸੀਂ ਮੇਲੇ ਤੇ ਆਏ ਹੋ। ਅੱਜ ਸਵੇਰ ਤੋਂ ਲੈ ਕੇ ਆਪ ਜੀ ਨੇ ਸੰਤਾਂ ਦਾ ਇਤਿਹਾਸ ਬਹੁਤ ਸਰਵਣ ਕੀਤਾ ਆ। ਕਿਸ ਤਰ੍ਹਾਂ ਸੰਤਾਂ ਨੇ ਸਭ ਤੋਂ ਪਹਿਲਾਂ ਜਦੋਂ ਸਭ ਤੋਂ ਪਹਿਲੀ ਵਾਰ ਭੈਣੀ ਸਾਹਿਬ ਦੀ ਧਰਤੀ ਤੇ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਤੇ ਜਿਨ੍ਹਾਂ ਸੰਤਾਂ ਦੇ ਨਾਲ ਗਏ ਸਨ, ਅਜੇ ਬਾਲਕ ਉਮਰ ਸੀ, ਛੋਟੀ ਅਵਸਥਾ ਸੀ, ਬੱਚੇ ਸਨ, ਤੇ ਇਹ ਆਖਣ ਲੱਗੇ ਸੰਤਾਂ ਨੂੰ ਕਿ ਸੰਤ ਜੀ ਮੈਨੂੰ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਕੋਲੋਂ ਥਾਪੜਾ ਲੈ ਕੇ ਦਿਓ ਕਿ ਸੱਚੇ ਪਾਤਸ਼ਾਹ ਜੀ ਮੇਰੀ ਕੰਨ ਤੇ ਥਾਪੀ ਦੇਣ। ਤੇ ਸਾਧ ਸੰਗਤ ਜੀ, ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਜੀ ਜਦੋਂ ਸੰਤ ਬਾਬਾ ਕਰਮ ਸਿੰਘ ਜੀ ਦੇ ਮੋਢੇ ਤੇ ਥਾਪੀ ਦਿੱਤੀ, ਜਦੋਂ ਲੱਕ ਥੱਪ ਥਪਾਇਆ ਤੇ ਥਾਪੀ ਦੇ ਕੇ ਆਖਣ ਲੱਗੇ ਬੱਲੇ ਬੱਲੇ, ਇਹ ਤੇ ਬੜੇ ਵੱਡੇ ਸੰਤ ਹੋਣਗੇ। ਭਾਵ ਸੰਤਾਂ ਨੂੰ ਜਿਹੜਾ ਸੰਤਗੀ ਦਾ ਜਿਹੜਾ ਬਚਨ ਸੀ ਉਹ ਬਾਲਕ ਅਵਸਥਾ ਬਾਲ ਅਵਸਥਾ ਵਿੱਚ ਹੀ ਪ੍ਰਾਪਤ ਹੋ ਗਿਆ ਸੀ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਦੇ ਕੋਲੋਂ। ਸਮਾਂ ਗੁਜ਼ਰਿਆ, ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਦਾ ਇਸ ਧਰਤੀ ਤੋਂ ਜਾਣਾ ਜਦੋਂ ਹੋਇਆ ਤੇ ਉਹਨਾਂ ਦੇ ਸਾਹਿਬਜ਼ਾਦੇ ਸਤਿਗੁਰੂ ਪ੍ਰਤਾਪ ਸੱਚੇ ਪਾਤਸ਼ਾਹ ਜੀ ਇਸ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ। ਫਿਰ ਸਮਾਂ ਪਾ ਕੇ ਸੰਤ ਵਰਿਆਮ ਸਿੰਘ ਹੋਣਾਂ ਨਾਲ, ਸੰਤ ਨਰੈਣ ਸਿੰਘ ਹੋਣਾਂ ਨਾਲ ਫਿਰ ਸ੍ਰੀ ਭੈਣੀ ਸਾਹਿਬ ਦੀ ਧਰਤੀ ਤੇ ਜਾ ਕੇ ਜਦੋਂ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਤੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਪੰਜ ਕੁ ਸਾਲ ਦੀ ਪੰਜ ਸਾਲ ਹੋਏ ਸਨ ਅਜੇ ਗੁਰਗੱਦੀ ਤੇ ਸ਼ੁਭਾਏਮਾਨ ਹੋਇਆ ਤੇ ਸੰਤ ਨਰੈਣ ਸਿੰਘ ਉਹਨਾਂ ਨੇ ਇਹ ਆਖਿਆ ਕਿ ਸੱਚੇ ਪਾਤਸ਼ਾਹ ਜੀ, ਇਹ ਸੰਤ ਬਾਬਾ ਕਰਮ ਸਿੰਘ ਜੀ ਹਿੰਮਤਪੁਰੇ ਵਾਲੇ ਤੁਹਾਡੇ ਦਰਸ਼ਨ ਕਰਨ ਆਏ ਨੇ। ਸਤਿਗੁਰੂ ਪ੍ਰਤਾਪ ਸੱਚੇ ਪਾਤਸ਼ਾਹ ਜੀ ਬੜੇ ਖੁਸ਼ ਹੋਏ, ਥਾਪੜਾ ਦਿੱਤਾ, ਇਹ ਆਖਿਆ ਕਿ ਸਾਧ ਸੰਗਤ ਜੀ, ਮੈਂ ਪੁੱਤਰਾਂ ਦਾ ਖਜ਼ਾਨਾ ਅੱਜ ਤੋਂ ਸੰਤ ਬਾਬਾ ਕਰਮ ਸਿੰਘ ਉਹਨਾਂ ਨੂੰ ਦਿੱਤਾ। ਪੁੱਤਰਾਂ ਦੇ ਦਾਨੀ ਹੋਣਗੇ, ਪੁੱਤਰਾਂ ਦਾ ਖਜ਼ਾਨਾ ਇਹਨਾਂ ਸੰਤਾਂ ਨੂੰ ਮੈਂ ਦਿੱਤਾ। ਤੇ ਸਾਧ ਸੰਗਤ ਜੀ, ਉਹ ਜਿਹੜਾ ਵਰ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਿੱਤਾ, ਉਹ ਵਰ ਅੱਜ ਤੱਕ ਵੀ ਉਸੇ ਤਰ੍ਹਾਂ ਚੱਲਦਾ ਆ ਰਿਹਾ ਆ। ਅੱਜ ਦੇ ਸਮੇਂ 'ਚ ਵੀ ਜਿਹੜਾ ਵੀ ਇੱਥੇ ਸਰਧਾ ਕਰਕੇ ਸੰਤਾਂ ਦੇ ਡੇਰੇ ਆ ਕੇ ਸੰਤਾਂ ਦੇ ਡੇਰੇ ਆ ਕੇ ਕਿਸੇ ਪ੍ਰਕਾਰ ਦੀ ਵੀ ਅਰਦਾਸ ਕਰਾਉਂਦਾ ਆ, ਉਹ ਝੋਲੀਆਂ ਭਰ ਕੇ ਆਪਣੀਆਂ ਲੈ ਕੇ ਜਾਂਦਾ ਆ। ਮੈਂ ਆਪਣੇ ਸਮੇਂ ਦੀ ਇੱਥੇ ਸਮਾਪਤੀ ਕਰਦਾ ਆ। ਕਬੀਰ ਜੀ ਕਿਹਾ ਸੀ ਕਿ ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੇ ਨਿਰਬਾਹੋ, ਸਾਕਤ ਸੰਗ ਨਾ ਕੀਜੀਏ ਜਾਤੇ ਹੋਏ ਬਿਨਾਹੋ। ਕਿਤੇ ਸਮਾਂ ਬਣੇ ਐ ਜੀਵ, ਉਹਨੇ ਉਹਨਾਂ ਬਖਸ਼ਿਆ ਰੱਬ ਲੋਕਾਂ ਦੀ ਸੰਗਤ ਕਰੇ ਜਿਹੜੇ ਆਪ ਤੇ ਤਰੇ ਨੇ ਤੇ ਜਿਨ੍ਹਾਂ ਦੀ ਸੰਗਤ ਕਰਕੇ ਤੇਰੇ ਵਰਗਾ ਅਣਜਾਣ ਵਿਅਕਤੀ ਵੀ ਤਰ ਜਾਵੇ। ਇੱਥੇ ਹੀ ਮੈਂ ਆਪਣੇ ਪ੍ਰਸੰਗ ਨੂੰ ਸਮਾਪਤ ਕਰਦਾ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜਥੇਦਾਰ ਜਗਤੇਜ ਸਿੰਘ ਜੀ ਮਹਾਵੇ ਵਾਲਿਆਂ ਦਾ, ਜਿਨ੍ਹਾਂ ਨੇ ਆਪ ਨੂੰ ਇਤਿਹਾਸ ਸਰਵਣ ਕਰਾ ਕੇ ਨਿਹਾਲ ਕੀਤਾ। ਹੁਣ ਸਾਡੇ ਬਹੁਤ ਹੀ ਮਹਾਨ ਧੂੜਕੋਟ ਵਾਲੇ ਉਹ ਸਾਡੇ ਦਰਬਾਰ ਪਹੁੰਚੇ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ। ਜਥੇ ਸਮੇਤ ਉਹ ਪਹੁੰਚੇ ਨੇ ਤੇ ਹੁਣ ਆਪ ਜੀ ਨੂੰ
Hello hello hello
ਸੰਤ ਮਹਾਂਪੁਰਸ਼ ਆਪਦੇ ਬਚਨ ਆਪ ਜੀ ਨਾਲ ਸਾਂਝੇ ਕਰਨਗੇ, ਕਥਾ ਰਾਹੀਂ ਆਪ ਜੀ ਨਿਹਾਲ ਕਰਨਗੇ। ਸਰਵਣ ਕਰੋ ਜੀ। ਧੰਨਵਾਦ ਜੀ।
hello.
ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੱਕਰ ਚੀਨ ਅਰ ਵਰਨ ਜਾਤ ਅਰ ਪਾਤ ਨੈਣ ਜੇਹੇ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇਹੇ। ਅਚਲ ਮੂਰਤ ਅਨੁਭਉ ਪ੍ਰਕਾਸ਼ ਮਿਥੋਜ ਕਹੀਜੈ। ਕੋਟ ਇੰਦਰ ਇੰਦਰਾਨ ਸਾਹੇ ਸਹਾਨ ਗਨੀਜੈ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ ਹਰ ਚਰਨੀ ਚਿਤ ਲਾਏ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਨਾ। ਸੰਤ ਹਮਾਰੀ ਕੋਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਭਾਈ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨ ਬਾਰੰਬਾਰ। ਜਿਉ ਬਨ ਫਲ ਪਾਕੇ ਭੋਇ ਗਿਰਹਿ, ਬਹੁ ਨ ਲਾਗੈ ਡਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਬੜਭਾਗੇ ਆ ਇਸ ਪਾਵਨ ਪਵਿੱਤਰ ਅਸਥਾਨਾਂ ਤੇ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਪਾਵਨ ਅਸਥਾਨ ਤੇ ਪਾਵਨ ਦਰਬਾਰ ਸਾਹਿਬ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸੰਸਾਰ ਜਗਤ ਵਿੱਚ ਤਿੰਨ ਬੰਦੇ ਜਿਉਂਦੇ ਨੇ। ਇੱਕ ਤਾਂ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਕਰਨ ਵਾਲਾ, ਟੁੱਟੀਆਂ ਰੂਹਾਂ ਨੂੰ ਸੰਤ ਲੋਕ ਰੱਬ ਦੇ ਨਾਲ ਜੋੜਦੇ ਨੇ, ਨਾਮ ਗੁਰਬਾਣੀ ਦੇ ਨਾਲ ਜੋੜਦੇ ਨੇ। ਉਹਨਾਂ ਦੀਆਂ ਸਾਲਾਨਾ ਬਰਸੀਆਂ ਉਹ ਸੰਸਾਰ ਜਗਤ ਵਿੱਚ ਸਦਾ ਲਈ ਜਿਉਂਦੇ ਨੇ। ਇੱਕ ਮਹਾਤਮਾ ਲੋਕ, ਸੰਤ ਲੋਕ ਸੰਸਾਰ ਦੇ ਵਿੱਚ ਉਹ ਸਦਾ ਲਈ ਜਿਉਂਦੇ ਨੇ। ਤੇ ਇੱਕ ਦਾਨੀ, ਦਾਨ ਕਰਨ ਵਾਲਾ, ਪਰਉਪਕਾਰ ਚਿਤਵਤੇ, ਜਿਨ੍ਹਾਂ ਦੇ ਮਨ ਦੇ ਅੰਦਰ ਪਰਉਪਕਾਰਾਂ ਦੇ ਹੜ੍ਹ ਚੱਲਦੇ ਐ, ਜਿਨ੍ਹਾਂ ਨੇ ਬੇਸਹਾਰੇ ਲੋਕਾਂ ਦੇ ਪਰਉਪਕਾਰ ਕੀਤੇ, ਜਿਨ੍ਹਾਂ ਨੇ ਬੇਸਹਾਰਿਆਂ ਨੂੰ ਗੁਰੂ ਦੇ ਨਾਲ ਜੋੜਿਆ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੇ ਚਰਨਾਂ ਦੇ ਨਾਲ ਜੋੜਿਆ।